ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਕਿ ਚਾਰੇ ਮੰਗਣੇ ਨੇ। ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਕਿ ਚਾਰੇ ਮੰਗਣੇ ਨੇ। ਸੁਣ ਜੀਤਾ, ਸੁਣ ਜੀਤਾ, ਚਾਰੇ ਰਾਜ ਦੁਲਾਰੇ ਕਿ ਚਾਰੇ ਮੰਗੇ ਹੋਏ ਨੇ। ਸੁਣ ਜੀਤਾ, ਸੁਣ ਜੀਤਾ, ਚਾਰੇ ਰਾਜ ਦੁਲਾਰੇ ਕਿ ਚਾਰੇ ਮੰਗੇ ਹੋਏ ਨੇ। ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਵਿਚੋਲਾ ਕੌਣ ਬਣਿਆ? ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਵਿਚੋਲਾ ਕੌਣ ਬਣਿਆ? ਸੁਣ ਜੀਤਾ, ਸੁਣ ਜੀਤਾ, ਚਾਰੇ ਰਾਜ ਦੁਲਾਰੇ ਵਿਚੋਲਾ ਗੰਗੂ ਬਣਿਆ। ਸੁਣ ਜੀਤਾ, ਸੁਣ ਜੀਤਾ, ਚਾਰੇ ਰਾਜ ਦੁਲਾਰੇ ਵਿਚੋਲਾ ਗੰਗੂ ਬਣਿਆ। ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਕਿੱਥੇ ਕਿੱਥੇ ਮੰਗੇ ਹੋਏ ਨੇ। ਸਤਿਗੁਰ ਜੀ, ਸਤਿਗੁਰ ਜੀ, ਚਾਰੇ ਰਾਜ ਦੁਲਾਰੇ ਕਿੱਥੇ ਕਿੱਥੇ ਮੰਗੇ ਹੋਏ ਨੇ। ਸੁਣ ਜੀਤਾ, ਸੁਣ ਜੀਤਾ, ਦੋ ਚਮਕੌਰ ਦੀ ਗੜ੍ਹੀ ਤੇ ਦੋ Sirhind ਵਿੱਚ ਨੇ। ਸੁਣ ਜੀਤਾ, ਸੁਣ ਜੀਤਾ, ਦੋ ਚਮਕੌਰ ਦੀ ਗੜ੍ਹੀ ਤੇ ਦੋ Sirhind ਵਿੱਚ ਨੇ। ਸਤਿਗੁਰ ਜੀ, ਸਤਿਗੁਰ ਜੀ, ਕਿੰਨੇ ਕਿੰਨੇ ਜਾਣਾ ਜੰਝੇ ਕੇ ਰਾਜ ਦੁਲਾਰਿਆਂ ਦੇ। ਸਤਿਗੁਰ ਜੀ, ਸਤਿਗੁਰ ਜੀ, ਕਿੰਨੇ ਕਿੰਨੇ ਜਾਣਾ ਜੰਝੇ ਕੇ ਰਾਜ ਦੁਲਾਰਿਆਂ ਦੇ। ਸੁਣ ਜੀਤਾ, ਸੁਣ ਜੀਤਾ, ਦੋ ਨਾਲ ਜਾਊਗੀ ਦਾਦੀ ਤੇ ਦੋ ਨਾਲ ਸਿੰਘ ਜਾਣਗੇ। ਸੁਣ ਜੀਤਾ, ਸੁਣ ਜੀਤਾ, ਦੋ ਨਾਲ ਜਾਊਗੀ ਦਾਦੀ ਤੇ ਦੋ ਨਾਲ ਸਿੰਘ ਜਾਣਗੇ। ਸਤਿਗੁਰ ਜੀ, ਸਤਿਗੁਰ ਜੀ, ਮੈਂ ਵੀ ਜਾਣਾ ਜੰਝੇ ਕੇ ਰਾਜ ਦੁਲਾਰਿਆਂ ਦੇ। ਸਤਿਗੁਰ ਜੀ, ਸਤਿਗੁਰ ਜੀ, ਮੈਂ ਵੀ ਜਾਣਾ ਜੰਝੇ ਕੇ ਰਾਜ ਦੁਲਾਰਿਆਂ ਦੇ। ਸੁਣ ਜੀਤਾ, ਸੁਣ ਜੀਤਾ, ਲੰਮੀਆਂ ਤਾਣ ਕੇ ਸੋ ਜਾ ਕਿ ਚੱਲੀਏ ਸੱਚਖੰਡ ਨੂੰ। ਸੁਣ ਜੀਤਾ, ਸੁਣ ਜੀਤਾ, ਲੰਮੀਆਂ ਤਾਣ ਕੇ ਸੋ ਜਾ ਕਿ ਚੱਲੀਏ ਸੱਚਖੰਡ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।